ਹਾਂ, ਉਹ ਘਰ ਵਾਲੀ ਤੇ ਰਹਿਣ ਨੂੰ ਤਿਆਰ ਏ, ਪਰ ਜਿਹੜੇ ਮੇਰੇ ਰਿਸ਼ਤੇਦਾਰ ਨੇ ਜਾਂ ਮੇਰੇ ਆਂਢੀ ਗੁਆਂਢੀ ਨੇ, ਉਹ ਨਹੀਂ ਰਹਿਣ ਦਿੰਦੇ। ਚੱਲ ਕੋਈ ਗੱਲ ਨਹੀਂ, ਗਰੀਬ ਆ, ਦਿਹਾੜੀ ਦੱਪਾ ਕਰਨਾ, ਟਾਈਮ ਟਪਾਉਣ ਡਿਆ ਵਾਂ, ਮਹਾਰਾਜ ਚੰਗੇ ਦਿਨ ਵੀ ਲਿਆਏਗਾ। ਉਹ ਤੇ ਸਮਝ ਜਾਂਦੀ, ਉਹਨੂੰ ਮੈਂ ਇੱਕ ਅੱਧੀ ਵਾਰ ਕਹਿ ਦਿਆਂ ਵੀ ਹਾਂ ਆਪਣਾ ਅਜੇ ਦਿਨ ਨਹੀਂ ਚੰਗੇ ਹੈਗੇ, ਆਪਾਂ ਹੌਲੀ ਹੌਲੀ ਸੈਟਿੰਗ ਹੋ ਜਾਏਗੀ, ਉਹ ਗੱਲ ਮੰਨ ਵੀ ਲੈਂਦੀ ਏ। ਪਰ ਜਦੋਂ ਜਾ ਕੇ ਆਂਢਣਾ ਗੁਆਂਢਣਾ ਘਰੇ ਜਾ ਕੇ ਕਹਿੰਦੀਆਂ ਨਾ, ਤੂੰ ਭੁੱਖੀ ਮਰ ਜਾਏਂਗੀ, ਤੂੰ ਇੰਝ ਏ, ਤੂੰ ਉਹ ਏ, ਹੁਣ ਉਹ ਵੀ ਵਿਚਾਰੀ ਲਾਲਾ ਵੀ ਸੋਚ ਜਾਂਦੀ ਹੈ ਵੀ ਹਾਂ ਵੀ ਮੈਂ ਕਰਾਂ ਤੇ ਕਰਾਂ ਕੀ, ਹੈਂ। ਜੇ ਆਂਢ ਗੁਆਂਢ ਚੰਗਾ ਹੋਵੇ ਨਾ ਤੇ ਗਰੀਬੀ ਦੇ ਵਿੱਚ ਵੀ ਘਰ ਵੱਸ ਜਾਂਦੇ ਨੇ, ਤੇ ਜੇ ਆਂਢ ਗੁਆਂਢ ਮਾੜਾ ਹੋਵੇ ਤੇ ਜਿੰਨਾ ਮਰਜ਼ੀ ਰਜਵਾੜਾ ਹੋਵੇ, ਪੈਸਾ ਹੋਵੇ, ਤੇ ਘਰ ਨਹੀਂ ਉਹ ਫਿਰ ਵੱਸਦੇ ਹੁੰਦੇ। ਲੱਗੀ ਸਮਝ? ਹਾਂ, ਗੱਲ ਜੇ ਆਪਾਂ ਅੱਜ ਕਿਸੇ ਦਾ ਘਰ ਉਜਾੜਾਂਗੇ ਨਾ, ਹੈਂ, ਆਂਡਰਾਂ ਗੁਆਂਢਰਾਂ ਕਿਸੇ ਦਾ ਘਰ ਉਜਾੜਾਂਗੇ, ਤੇ ਕੱਲ੍ਹ ਨੂੰ ਇੱਕ ਗੱਲ ਯਾਦ ਰੱਖਿਓ, ਵੱਸਦਾ ਤੁਹਾਡਾ ਵੀ ਕੋਈ ਨਹੀਂ ਜੇ, ਤੁਹਾਡੇ ਵੀ ਧੀ ਪੁੱਤਰ ਨੇ। ਹਾਂ, ਹੁਣ ਮੇਰੇ ਅੱਗੇ ਗਰੀਬੜੇ ਦੀ ਹਾਅ ਹੀ ਲੱਗਣੀ ਹੈ। ਮੰਨ ਲਾ ਮੇਰਾ ਹੁਣ ਇੱਕ ਬਾਲ ਏ, ਉਹਨੂੰ ਛੱਡ ਕੇ ਘਰੇ ਕਲੇਸ਼ ਜਾਂ ਕਦੇ ਛੱਡ ਕੇ ਤੁਰ ਗਈ ਜਾਂ ਕੁਛ, ਤੇ ਉਹ ਤੇ ਵਿਚਾਰਾ ਰੁੱਲ ਜਾਏਗਾ ਨਾ। ਪਰ ਇਹਨਾਂ ਨੂੰ ਨਹੀਂ ਬੇਸ਼ਰਮਾਂ ਨੂੰ ਸ਼ਰਮ ਆਉਂਦੀ।